ਚਾਰ ਵਾਰ ਜਿੱਤ ਵੀ ਦਿਖਾਇਦੇ ਹੁੰਦੇ ਸੀ ਟੰਕਾ ਤੋਂ 450 ਹੁੰਦਾ ਵੀ ਪ੍ਰਭਾਵ ਦੇਖਣ ਨੂੰ ਕਰਦਾ ਆ ਉਹ ਆੜੀ ਦੇ ਕਾਂਗਰਸ ਅਰੇ ਨਹੀਂ ਭਾਈ ਤੂੰ ਤਾਂ ਤੈਨੂੰ ਸਾਰਾ ਹੀ ਦੋਫੜ ਲੱਗਦਾ ਹੈਗਾ ਆ ਪੱਪੀ ਕੌਣ ਆ ਮੈਂ ਸਪਸ਼ਟ ਕਰਦਣਾ ਚਾਹਣਾ ਜੀ ਅਸੀਂ ਕਾਂਗਰਸ ਪਾਰਟੀ ਦੇ ਅਣਖ ਖਪਾਨੀ ਹੈ ਭਾਈ ਦੱਸਦੇ ਤੂੰ ਬਿਲਕੁਲ ਜੀ ਬਿਲਕੁਲ ਮੈਂ ਉਹਨਾਂ ਪਰਿਵਾਰਿਆਂ ਉਹਨਾਂ ਨੂੰ ਮੈਂ ਮਿਲ ਕੇ ਆਇਆ ਉਹਨਾਂ ਦੀ ਅਜੇ ਕੋਈ ਸਜੇ ਨਹੀਂ ਆ ਔਰ ਹੁਣ ਵੀ ਅਸੀਂ ਕਾਂਗਰਸ ਪਾਰਟੀ ਦੇ ਨਾਲ ਮੁੱਢ ਨਾ ਮੁੱਢ ਜੋੜ ਕੇ ਖੜੇ ਹਾਂ ਜਲੰਧਰ ਤੇ ਸੰਗਰੂਰ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਕਾਫੀ ਖਿੱਚੋਤਾਣ ਦੇਖਣ ਨੂੰ ਮਿਲਿਆ ਹੈ ਜਿੱਥੇ ਜਲੰਧਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਦੇਣ ਤੋਂ ਬਾਅਦ ਚੌਧਰੀ ਪਰਿਵਾਰ ਪੱਜ ਪੱਛੇ ਸ਼ਾਮਿਲ ਹੋ ਗਿਆ ਤੇ ਉੱਥੇ ਹੀ ਜੇਕਰ ਗੱਲ ਸੰਗਰੂਰ ਦੀ ਕਰੀਏ ਤਾਂ ਅੱਜ ਸੰਗਰੂਰ ਦੇ ਵਿੱਚ ਵੀ ਦਲਵੀਰ ਗੋਲਦੇਵ ਨੇ ਕਾਂਗਰਸ ਨੂੰ ਝਟਕਾ ਦੇ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਨੇ ਸੋ ਇਹ ਨਾਰਾਜ਼ਗੀਆਂ ਦਾ ਦੌਰ ਜੇਕਰ ਹੁਣ ਗੱਲ ਕਰੀਏ ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਪਹੁੰਚ ਚੁੱਕਾ ਹੈ ਦਰਅਸਲ ਹੁਣ ਇਸ ਹਲਕੇ ਦੇ ਵਿੱਚ ਵੀ ਕਾਂਗਰਸ ਪਾਰਟੀ ਦੋ ਫਾੜ ਹੋਈ ਨਜ਼ਰ ਆ ਰਹੀ ਹੈ ਕਾਂਗਰਸ ਪਾਰਟੀ ਦੇ ਵੱਲੋਂ ਸ਼੍ਰੀ ਫਤੇਗੜ ਸਾਹਿਬ ਤੋਂ ਉਮੀਦਵਾਰ ਡਾਕਟਰ ਅਮਰ ਸਿੰਘ ਨੂੰ ਬਣਾਇਆ ਗਿਆ ਡਾਕਟਰ ਅਮਰ ਸਿੰਘ ਵੀ ਹਲੇ ਵੀ ਇੱਥੋਂ ਮੌਜੂਦਾ ਸੰਸਦ ਨੇ ਤੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਮੋੜ ਤੋਂ ਉਤਾਰਿਆ ਗਿਆ ਹੈ ਪਰ ਲੰਬੇ ਚਿਰ ਤੋਂ ਚੋਣ ਪ੍ਰਚਾਰ ਦੇ ਵਿੱਚ ਹਜੇ ਤੱਕ ਸਮਰਾਲੇ ਤੋਂ ਚਾਰ ਵਾਰ ਦੇ ਵਿਧਾਇਕ ਤੇ ਕਾਂਗਰਸ ਦੇ ਸੀਨੀਅਰ ਆਗੂ ਜਿਹੜੇ ਨੇ ਅਮਰੀਕ ਸਿੰਘ ਢਿੱਲੋਂ ਹਲੇ ਤੱਕ ਦੇਖਣ ਨੂੰ ਨਹੀਂ ਮਿਲੇ ਜਿਸ ਸਵਾਦ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾਵਾਂ ਨੇ ਕਿ ਹੁਣ ਸਮਰਾਲੇ ਦੇ ਵਿੱਚ ਵੀ ਕਾਂਗਰਸ ਪਾਰਟੀ ਦੋਫਾੜ ਹੋ ਚੁੱਕੀ ਹੈ ਸੋ ਉੱਥੇ ਇਹ ਸਭ ਦੇ ਉੱਤੇ ਬੋਲਦੇ ਹੋਏ ਡਾਕਟਰ ਅਮਰ ਸਿੰਘ ਨੇ ਕਿਹਾ ਕਿ ਅਮਰੀਕ ਸਿੰਘ ਢਿੱਲੋਂ ਆਪਣੇ ਜ਼ਿੰਦਗੀ ਦੇ ਖਾਸ ਰੁਝੇਵਿਆਂ ਦੇ ਕਰਕੇ ਤੇ ਸਰੀਰ ਸਹੀ ਨਾ ਹੋਣ ਕਰਕੇ ਚੋਣ ਪ੍ਰਚਾਰ ਦੇ ਵਿੱਚ ਨਹੀਂ ਆ ਰਹੇ ਬਲਕਿ ਉਹਨਾਂ ਦੇ ਵੱਲੋਂ ਇਸ ਚੋਣ ਪ੍ਰਚਾਰ ਦੀ ਡਿਊਟੀ ਦੇ ਲਈ ਆਪਣੇ ਬੰਦੇ ਭੇਜੇ ਜਾ ਰਹੇ ਨੇ ਚਾਰ ਵਾਰ ਜਿੱਤ ਬਿਧਾਇਕ ਦੇ ਮਿਸ਼ਨ ਤੋਂ ਛੋੜਨਾ ਚੋਣ ਪ੍ਰਚਾਰ ਨੂੰ ਪ੍ਰਭਾਵਿਤ ਦੇਖਣ ਉਹ ਆਹੜ ਹੋਈ ਪਈ ਕਾਂਗਰਸ ਅਰੇ ਨਹੀਂ ਭਾਈ ਤੂੰ ਤਾਂ ਤੈਨੂੰ ਸਾਰਾ ਹੀ ਦੋਫੜ ਲੱਗਦਾ ਹੈਗਾ ਆ ਪੱਪੀ ਕੌਣ ਆ ਕੌਣ ਆ ਪੱਪੀ ਖੜਾ ਕੌਣ ਆ ਹਾਂ ਹਾਂ ਕੋਣ ਹੈ ਇੱਕ ਮੋੜ ਜੀ ਸਾਰੀ ਲੰਬਰਵਾੜੀ ਗੱਲ ਇਹ ਢਿੱਲੋ ਪਰਿਵਾਰ ਹੀ ਆ ਭਾਈ ਦੱਸਦੇ ਤੂੰ ਬਿਲਕੁਲ ਜੀ ਬਿਲਕੁਲ ਮੈਂ ਉਹ ਢਿੱਲੋ ਪਰਿਵਾਰ ਹੀ ਆ ਉਹਨਾਂ ਨੂੰ ਮੈਂ ਮਿਲ ਕੇ ਆਇਆ ਉਹਨਾਂ ਦੀ ਅਜੇ ਕੋਈ ਸਜੇchnੀ ਆ ਉਹਨਾਂ ਦੇ ਗ੍ਰੈਂਡਾ ਨੌਰੇ ਪੱਤੀ ਜੀ ਦੀ ਪੱਤੀ ਜੀ ਦੀ ਬਿਊਟੀ ਲਾਈ ਉਹਨਾਂ ਕਿ ਨਹੀਂ ਪੱਤੀ ਤੁਮ ਸਾ ਦੱਸਦੇ ਮੈਂ ਕਰਨਗਰ ਸਿੰਘ ਕਿਲੋਂ ਪ੍ਰਧਾਨ ਨਗਰ ਕਮਲ ਸਿੰਘ ਵਾਲਾ ਫਿਲਟ ਲਿਜੀ ਜਿਨੀਟੇ ਦੂਜਨ ਬੱਲੇ ਤੋਂ ਅਮਰ ਸਿੰਘ ਕਾਂਗਰ ਪਾਰਟੀ ਦੇ ਲੋਕ ਸਭਾ ਸਿਪਾਹੀ ਦੇ ਸਰਦਾਰ ਮੀਰਵਾੜ ਕੌਣ ਵਿਚਾਰ ਕਰੂੰਗੀ ਸਵਾਦਾਂ ਮੰਡੀ ਦੀ ਚਾਹੀਦੀ ਤੋਂ ਪੁੱਛਿਆ ਗਿਆ ਕਿ ਸਮਰਾਲਾ ਇੱਕ ਆਨੰਦ ਹਲਕੇ ਦੀ ਕੋ ਪਾਰਟੀ ਹੈ ਉਹ ਦੋ ਪਾਰਟ ਤੋਂ ਉਹਨਾਂ ਦਾ ਕਹਿਣਾ ਸੀ ਕਿ ਜੋ ਘਰ ਦੇ ਦਾਦਾ ਜੀ ਦੇ ਦੋ ਚੱਪਾ ਵਿਧਾਇਕ ਰਹੇ ਸੀ ਤੇ ਉਹਨਾਂ ਦੀ ਪੱਟੀ ਉਹ ਨਾਲੇ ਕਿਸੰਦਰ ਸਿੰਘ ਦਾ ਪਰਿਵਾਰ ਮੰਨਦਾ ਹੈ ਇਹ ਚੈਨ ਚਾਹੁੰਦਾ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਜੀ ਅਸੀਂ ਕਾਂਗਰਸ ਪਾਰਟੀ ਦੇ ਅਨਖਸਪਾਨੀ ਹੈ ਪਹਿਲਾਂ ਵੀ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਦੇ ਆ ਰਹੇ ਹੂੰ ਵੀ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਾਂਗੇ 6 ਲੱਖਾਂ ਲੜੀਆਂ ਮੇਰੇ ਗ੍ਰੈਂਡਫਾਦਰ ਸਾਹਿਬ ਨੇ ਚਾਰ ਚ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਈਏ ਸੀਟ ਚਾਰ ਬਾਰ ਔਰ ਹੁਣ ਵੀ ਅਸੀਂ ਕਾਂਗਰਸ ਪਾਰਟੀ ਦੇ ਨਾਲ ਮੁੱਢ ਨਾ ਮੁੱਢ ਜੋੜ ਕੇ ਖੜੇ ਹਾਂ ਜੀ ਦਾ ਪ੍ਰਤੀਕ ਨਵਰ ਕੌਂਸਲਰ ਨਗਰ ਕਾਉਂਸਲ 2021 ਤੋਂ ਲੈ ਕੇ ਅੱਜ ਤੱਕ ਕਾਂਗਰਸ ਪਾਰਟੀ ਦੀ ਨਗਰ ਕਾਉਂਸਲ ਹੈ ਇੱਥੇ ਜਿਹੜੇ ਵਿਧਾਇਕ ਐਮਸੀ ਨੇ ਉਹ ਜ਼ਿਆਦਾ ਤੋਂ ਮਤਿ ਕਾਂਗਰਸ ਪਾਰਟੀ ਦੇ ਨੇ ਫਿਰ ਇਹ ਦੋ ਫਾਲ ਹੋਣ ਵਾਲੀ ਗੱਲ ਜਿਹੜੀ ਹੈ ਇੱਕ ਇਸ ਪਾਸੇ ਚਲਾਈ ਜਾ ਰਹੀ ਹੈ ਜਾਂ ਕੌਣ ਇਸ ਗੱਲ ਨੂੰ ਇਹ ਜਾਰਗੰਗ ਦੇ ਰਿਹਾ ਹੈ ਉਹ ਮੇਰੀ ਸਮਝ ਤੋਂ ਪਰੇ ਹੈ ਕਿਉਂਕਿ ਦੇਖੋ ਤਾਂ ਸਮਰਾਲੇ ਵਿਧਾਨ ਸਭਾ ਦੀ ਗੱਲ ਹੈ ਮੈਨੂੰ ਲੱਗਦਾ ਨਹੀਂ ਵੀ ਸਮਰਾਲੇ ਵਿਧਾਨ ਸਭਾ ਚ ਕਾਂਗਰਸ ਪਾਰਟੀ ਦੇ ਕੋਈ ਦੋ ਫਾੜ ਹੋਣ ਦੀ ਗੱਲ ਹੈ ਪਰ ਦੇਖਿਆ ਜਾਵੇ ਤਾਂ ਤੁਸੀਂ ਉਹ ਡਾਕਟਰ ਅਮਰ ਸਿੰਘ ਹਨ ਕੋਈ ਸੁਭਦੇ ਤੋਂ ਕੋਈ ਪਰਿਵਾਰ ਤੋਂ ਕੋਈ ਵੀ ਮੈਂਬਰ ਉਹਨਾਂ ਤੋਂ ਨਹੀਂ ਨਹੀਂ ਦੇਖੋ ਉਹਦੇ ਚ ਗੱਲ ਇਹ ਈ ਡਾਕਟਰ ਅਮਰ ਸਿੰਘ ਮੈਂ ਸਪਸ਼ਟ ਕਰਨਾ ਚਾਹੁੰਦਾ ਕਿਉਂਕਿ ਉਹ ਲੋਕ ਸਭਾ ਦੇ ਕੈਂਡੀਡੇਟ ਸਾਹਿਬ ਨੇ ਸੁਭਾਵਕ ਹੈ ਜਦੋਂ ਕੋਈ ਬੰਦਾ ਇਲੈਕਸ਼ਨ ਲੜਦਾ ਹਰ ਬੰਦਾ ਕੋਸ਼ਿਸ਼ ਕਰਦਾ ਹੈ ਸਾਰਾ ਨਾਲ ਸੰਪਰਕ ਕਰਨ ਲਈ ਡਾਕਟਰ ਸਾਹਿਬ ਨੂੰ ਸਾਡੇ ਨਾਲ ਵੀ ਸੰਪਰਕ ਕੀਤਾ। ਉਹਦੇ ਸੀ ਡਾਕਟਰ ਸਾਹਿਬ ਨੂੰ ਇਹ ਕਿਹਾ ਵੀ ਸੀ ਵੀ ਸਾਡੀ ਦਸੋਂ ਦੀ ਡਿਊਟੀ ਕਿਸ ਹਿਸਾਬ ਦੀ ਲਈ ਜਾਊਗੀ। ਉਹ ਸਾਡੀ ਡਿਊਟੀ ਲਾਉਂਗੇ ਅਸੀਂ ਉਹ ਕਰਾਂਗੇ। ਅਜੇ ਉਹ ਡਿਊਟੀ ਸਾਡੀ ਲੱਗੀ ਨਹੀਂ। ਇਸ ਕਰਕੇ ਨਾ ਸਾਨੂੰ ਉਸ ਦਿਨ ਦਾ ਕੋਈ ਮੈਸੇਜ ਸੀ। ਅਸੀਂ ਰੀਕ ਕਰਦੇ ਰਹੇ ਵੀ ਸਾਨੂੰ ਮੈਸੇਜ ਆਊਗਾ ਪਰ ਸਾਨੂੰ ਮੈਸੇਜ ਨਹੀਂ ਸੀ ਨਾ ਸਾਡੀ ਹਜੇ ਕੋਈ ਡਿਊਟੀ ਲੱਗੀ ਹੈ। ਚਲੋ ਸਰ ਦੇਖਿਆ ਜਾਵੇਗਾ ਤੁਹਾਡਾ ਕੋਈ ਐਮਸੀਓ ਕਾਂਗਰਸੀ ਐਮਸੀਆ ਇਸ ਕਰ ਹੂ ਗੁਰਪ੍ਰੀਤ ਜੀ ਨਾਲ ਜਿਹੜਾ ਆਇਆ ਪੂਨਾ ਕੁਝ ਨਹੀਂ ਦਿਨ ਜਾਂਦਾ ਲਾ ਕੋ ਉਹਨਾਂ ਨਾਲ ਉਹ ਰਹਿੰਦਾ ਨਹੀਂ ਇਹਦੇ ਦੇਖੋ ਕੱਲੇ ਆ ਜਾਂਦੀ ਇਹਦੀ ਕਾਂਗਰਸ ਪਾਰਟੀ ਦੇ ਸਿਪਾਹੀ ਤਾਂ ਆਪਾਂ ਸਾਰੇ ਹੀ ਆ ਸਾਡੇ ਜਿਹੜੇ ਬੰਦੇ ਨੇ ਉਹ ਸਾਡੇ ਸਿਪਾਹੀ ਨੇ ਪਰ ਉਹ ਸਾਡੇ ਪਰਿਵਾਰਕ ਮੈਂਬਰ ਵੀ ਨੇ ਜਿਹੜੇ ਸਾਡੇ ਐਮਸੀ ਨੇ ਉਹ ਸਾਡੇ ਪਰਿਵਾਰ ਦੇ ਮੈਂਬਰ ਨੇ ਜਿਹੜੇ ਸਾਡੇ ਨਾਲ ਮੋਢਾ ਨਾਲ ਮੋਢਾ ਜੋੜ ਕੇ 2022 ਦੀ ਇਲੈਕਸ਼ਨ ਚ ਸਾਡੇ ਨਾਲ ਖੜੇ ਸੀ ਸੁਰਖ ਪਿਸਟੌਲ ਦੇਖੇ ਉਹ ਦਿੱਖਿਆ ਰਿਹਾ ਵੀ ਜੇ ਕੰਸੀ ਮਾਰਨ ਕਰੋ ਸ਼ਹਿਰ ਦੇ ਜਿਹੜੇ ਮੇਨ ਐਕਾਮ ਬਣੇ ਨੇ ਲੋਕ ਜਿਸ ਨੇ ਉਹ ਪਿਸਟੌਲ ਜਿੱਤ ਜੰਮਸ ਸਾਰੇ ਤੁਰਨ ਨੂੰ ਤਿਆਰ ਨੇ ਕਿਸੇ ਦੇ ਮਨ ਚ ਕੋਈ ਲੋ ਫਾੜ ਜਾਂ ਲੈਤਾ ਲੈਤਾ ਤੁਰਨ ਦੀ ਕੋਈ ਆਸ ਨਹੀਂ ਜਾਂ ਸ਼ੰਕਾ ਨਹੀਂ ਜਾਂ ਉਹਨਾਂ ਦਾ ਕੋਈ ਇਰਾਦਾ ਨਹੀਂ ਬਸ ਸਾਰੇ ਵੇਟ ਕਰ ਰਹੇ ਨੇ ਵੀ ਕਿਸ ਨੱਕਾ ਦੋ ਨੱਕਾ ਸਾਡੀ ਡਿਊਟੀ ਲੱਗੇਗੀ ਔਰ ਸਾਨੂੰ ਪੁੱਛਿਆ ਜਾਊਗਾ ਅਫਸਰ ਦੀ ਗੱਲ ਇਹ ਹੈ ਵੀ ਹਜੇ ਤੱਕ ਇਲੈਕਸ਼ਨ ਬਿਲਕੁਲ ਪਕਿਆ ਹੋਇਆ ਹੈ ਇਲੈਕਸ਼ਨ ਗਰਮਾ ਗਿਆ ਹੈ ਲੋਕ ਪ੍ਰਚਾਰ ਜਿਹੜੇ ਬਾਕੀ ਹਲਕਿਆਂ ਦੇ ਸਟੈਂਡਰਡ ਨੂੰ ਲੱਗ ਗਏ ਨੇ ਬਾਕੀ ਪਾਰਟੀਆਂ ਪਿੰਡਾਂ ਚੁੱਟਰ ਗਈਆਂ ਨੇ ਪਰ ਹਜੇ ਤੱਕ ਜਿਹੜੀ ਕਾਂਗਰਸ ਪਾਰਟੀ ਹੈ ਉਹਨਾਂ ਨੇ ਆਪਣੇ ਵਰਕਰਾਂ ਦੀ ਡਿਊਟੀਆਂ ਹੀ ਨਹੀਂ ਲਈਆਂ ਕੋਈ ਨਹੀਂ ਲਗਾਈ ਹੈ ਜਿਵੇਂ ਕਿ ਸਮਰਾਹ ਹਲਕੇ ਲੋਕ ਕਾਂਗਰਸ ਜਾਣੇ ਰਾਜੇ ਕਿ ਕੋਈ ਡਿਟੈਕਟਰ ਪਰ ਪਹੁੰਚ ਕਿਸੇ ਕਿਸੇ ਕਿਸਾਡੀ ਮਦਦ ਕਰਵਾ ਨਹੀਂ ਸਾਡੇ ਤੱਕ ਮੈਂ ਉਹੀ ਤਾਂ ਤੁਹਾਨੂੰ ਬੇਨਤੀ ਕਰ ਰਿਹਾ ਜੀ ਸਾਡੇ ਤੱਕ ਹਜੇ ਤੱਕ ਕੋਈ ਡਿਊਟੀ ਯਾ ਸਾਡਾ ਨਾ ਕੋਈ ਰਣਨੀਤੀ ਯਾ ਕੋਈ ਕਿਉਂਕਿ ਦੇਖੋ 6 ਵਾਰ ਇਲੈਕਸ਼ਨ ਲੜਿਆ ਹੋਣਾ ਇੱਕ ਵਿਧਾਨ ਸਭਾ ਚ ਮੈਨੇ ਰੱਖਦਾ ਕਈ ਗੱਲਾਂ ਕਈ ਗੱਲਾਂ ਪਿੰਡਾਂ ਦੀਆਂ ਸਾਨੂੰ ਪਤਾ ਨੇ ਜੋ ਹਜੇ ਰਾਜਾ ਜਿਲ੍ਹ ਸਾਹਿਬ ਨੂੰ ਨਹੀਂ ਪਤਾ ਅਰੇ ਤੁਹਾਨੂੰ ਦੇਖਾ ਕੀਤਾ ਜਾ ਰਿਹਾ ਦਾ ਮੰਤੋਂ ਨਹੀਂ ਮੈਂ ਇਹ ਤਾਂ ਨਹੀਂ ਕਹੂੰਗਾ ਨ ਦੇਖਾ ਕੀਤਾ ਜਾ ਰਿਹਾ ਮੈਂ ਇੱਕ ਜ਼ਮ ਕਹੂੰਗਾ ਵੀ ਕਿਉਂਕਿ ਦੇਖੋ ਸਾਨੂੰ ਉਹਨੇ ਦੇਖਾ ਕਰਕੇ ਸਾਡਾ ਤਾਂ ਕੋਈ ਨੁਕਸਾਨ ਨਹੀਂ ਹੋਣਾ ਨਾ ਮੈਂ ਇਲੈਕਸ਼ਨ ਲੜ ਰਿਹਾ ਜੀ ਨਾ ਮੇਰੇ ਕੋ ਕੋਈ ਟਿਕਟ ਹੈ ਨਾ ਮੇਰੇ ਕੋ ਲੋਕ ਸਭਾ ਦੀ ਟਿਕਟ ਹੈ ਮੈਂ ਤਾਂ ਮਦਦ ਕਰ ਸਕਦਾ ਹਾਂ ਅਣ ਦੇਖਾ ਕਰਕੇ ਨੁਕਸਾਨ ਮੈਨੂੰ ਤਾਂ ਕੋਈ ਨਹੀਂ ਹੋ ਰਿਹਾ ਨੁਕਸਾਨ ਕਿਉਂ ਹੋ ਰਿਹਾ ਹੈ ਨੁਕਸਾਨ ਹੋ ਰਿਹਾ ਹੈ ਜਿਹੜਾ ਇੱਥੇ ਇਲੈਕਸ਼ਨ ਲੜ ਰਿਹਾ ਹੈ ਜਾਂ ਇਲੈਕਸ਼ਨ ਲੜਾ ਰਿਹਾ ਹੈ ਕਿਉਂਕਿ ਮਦਦ ਦੀ ਲੋੜ ਉਹਨਾਂ ਨੂੰ ਹੈ ਜਿਨ੍ਹਾਂ ਦੀ ਅੱਜ ਪ੍ਰੀਖਿਆ ਦੀ ਹੈ ਮਦਦ ਦੀ ਲੋੜ ਉਹਨਾਂ ਨੂੰ ਹੈ ਜਿਨ੍ਹਾਂ ਨੇ ਆਪਣੇ ਆਪ ਨੂੰ ਸਾਬਤ ਕਰਨਾ ਹੈ ਜਿਨ੍ਹਾਂ ਨੇ ਆਪਣਾ ਇੱਥੇ ਆਉਣ ਵਾਲੇ ਸਮੇਂ ਗਰਾਉਂਡ ਤਿਆਰ ਕਰਨਾ ਇਹ ਸਭ ਤੋਂ ਲੱਗਿਆ ਹੈ ਕਿ ਦੋ ਸੀਟ ਟੁਕੜੇ ਹੋਏ ਨੇ ਅਮਰ ਸਿੰਘ ਜਦੋਂ ਮਰੋਕਿਆ ਜਾ ਰਿਹਾ ਤੁਹਾਡੇ ਦਾ ਕੀ ਮਤਲਬ ਲੈਂਗੇ ਹਾਂ ਦੇਖੋ ਇਹ ਤਾਂ ਹੁਣ ਮੈਨੂੰ ਨਹੀਂ ਮੈਂ ਨਹੀਂ ਕਹਿ ਸਕਦਾ ਕਿਉਂਕਿ ਮੈਂ ਕਿਸੇ ਤੇ ਇਲਜ਼ਾਮ ਲਾ ਮ ਉਹ ਵੀ ਚੰਗੀ ਗੱਲ ਨਹੀਂ ਪਰ ਮੈਂ ਇਹਨਾਂ ਜ਼ਰੂਰ ਕਹੂੰਗਾ ਜੋ ਸਵਿਕਰਨ ਬਣ ਰਹੇ ਨੇ ਇਕੱਲੇ ਸਮਰਾਲੇ ਦੇ ਨਹੀਂ ਪੂਰੀ ਲੋਕ ਸਭਾ ਦੇ ਪੂਰੇ 9 ਹਲਕਿਆਂ ਦੇ ਵਿੱਚ ਸਾਨੇਵਾਲ ਆਪਣਾ ਨੀਚ ਪੈਲ ਖੰਨਾ ਅਮਰਗੜ ਰਾਇਕੋ ਰਾਇਕੋ ਸੱਚ ਨੂੰ ਆਪਦਾ ਹਲਕਾ ਹੈ ਬਸੀ ਪਠਾਣਾ ਜੋ ਸਵਿਕਰਨ ਬਣ ਰਹੇ ਨੇ ਮੈਨੂੰ ਇਹ ਲੱਗਦਾ ਹੈ ਕਿ ਡਾਕਟਰ ਅਮਰ ਸਿੰਘ ਜੀ ਇਸ ਨਾਲ ਕਿਸੇ ਸਿਆਸਤ ਦਾ ਉਹਨਾਂ ਦੇ ਖਿਲਾਫ ਕੋਈ ਨਾ ਕੋਈ ਮਤਲਬ ਕਾਂਸਪੀਰੇਸੀ ਰਚੀ ਜਾ ਰਹੀ ਹੈ ਉਹਨਾਂ ਨੂੰ ਨੁਕਸਾਨ ਕਰਨ ਵਾਸਤੇ ਕੋਈ ਨਾ ਕੋਈ ਪਿਛੇ ਆਹ ਪਾਲਿਸ ਖਿਡੀ ਜਾ ਰਹੀ ਹੈ ਦੇਖਿਆ ਜਾਵੇ ਨੋ ਹਲਕੇ ਬੰਦੇ ਨੋ ਹਲਕੇ ਜਿਹੜੇ ਬਹੁ ਹਲਕੇ ਨਾਲ ਚੱਲੇ ਜਿਵੇਂ ਤੁਸੀਂ ਲਾ ਲੋ ਅਸੀਂ ਅਸੀਂ ਨਾਰਾਜ਼ ਨਹੀਂ ਹਾਂ ਜੀ ਕਿਤੇ ਇਲੈਕਸ਼ਨਾਂ ਤੋਂ ਬਾਅਦ ਦੱਲਾਂ ਦੇ ਨਾਲ ਕਿਸ ਤਰ੍ਹਾਂ ਹੋਊਗਾ ਅਸੀਂ ਤਾਂ ਵੇਟ ਕਰ ਰਹੇ ਹਾਂ ਜੀ ਸਾਨੂੰ ਦਾ ਹੁਕਮ ਲਾਉਣਗੇ ਅਸੀਂ ਨਾਲ ਦੇਖੋ ਇਹ ਤਾਂ ਹੁਣ ਮੇਰੀ ਗੱਲ ਸੁਣੋ ਜਿਨ੍ਹਾਂ ਨੇ ਇਲੈਕਸ਼ਨ ਲੜਨਾ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਹੀ ਹੁੰਦਾ ਹੁਣ ਫੋਰ ਐਗਜ਼ਾਮਪਲ ਅਸੀਂ 6 ਵਾਰ ਇਲੈਕਸ਼ਨ ਲੜਿਆ ਮੈਂ ਨਗਰ ਕੌਂਸਲ ਇਲੈਕਸ਼ਨ ਲੜਿਆ ਮੈਨੂੰ ਚੰਗੀ ਕੱਲੀ ਕੱਲੀ ਗੱਲ ਦਾ ਪਤਾ ਅਸੀਂ ਕਿਹੜਾ ਨਾਰਾਜ ਹੈ ਕਿਹੜਾ ਬੈਠਾ ਹੈ ਕਿ ਕਿਹਨੂੰ ਤੋੜਨਾ ਹੈ ਕਿਹਨੂੰ ਨਹੀਂ ਤੋੜਨਾ ਇਹ ਤਾਂ ਬੰਦੇ ਨੂੰ ਪਤਾ ਹੁੰਦਾ ਜਿਵੇਂ ਦੇ ਰੋਗ ਲਈ ਜੁਕਤ ਕਾਂਗਰਸ ਦੂਜੇ ਦੂਜੇ ਨੂੰ ਨਾ ਵੀ ਕਾਹ ਸੁਣੇ ਇਹਨਾਂ ਦੇ ਜੀ ਲੱਗਦਾ ਹੈ ਵੀ ਉਮੀਦਵਾਰ ਨੂੰ ਥੋੜਾ ਜਿਹਾ ਇਹਨਾਂ ਦਾ ਦੋਹਰੇ ਕਾਂ ਦੇਖੋ ਰਵਨੀਤ ਮਿੱਤੂ ਜੀ ਕਾਂਗਰਸ ਪਾਰਟੀ ਛੱਡ ਕੇ ਉਧਰ ਚਲੇ ਗਏ। ਉਹਨਾਂ ਦੇ ਕੋਈ ਮਜਬੂਰੀਆਂ ਰਹੀਆਂ ਹੋਣਗੀਆਂ। ਪਰ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ ਸੀ ਇੰਨੀ ਨੇੜੇ ਆ ਕੇ। ਹੁਣ ਮੈਂ ਜੇ ਆਪਣੀ ਗੱਲ ਕਰਾਂ ਅਸੀਂ ਵੀ ਕਾਂਗਰਸ ਪਾਰਟੀ ਨੇ ਜਦੋਂ ਸਾਡੀ ਟੇਕ ਕੱਟੀ ਸੀ ਸਾਡੇ ਵਿੱਚ ਵੀ ਗੁੱਸਾ ਸੀ। ਉਸ ਤੋਂ ਬਾਅਦ ਸਾਨੂੰ ਪਾਰਟੀ ਤੋਂ ਕੱਢ ਦਿੱਤਾ ਗਿਆ। ਹੋਰ ਗੁੱਸਾ ਵੱਧ ਗਿਆ। ਫਿਰ ਮੈਂ ਕਾਂਗਰਸ ਪਾਰਟੀ ਦੁਬਾਰਾ ਲੋਕ ਕੋਸ਼ਿਸ਼ ਕੀਤੀ ਵੀ ਸਾਨੂੰ ਦੁਬਾਰਾ ਲਿਆ ਜਾਵੇ। ਦਰਵਾਜ਼ੇ ਖੁੱਲੇ ਨਹੀਂ ਗਏ। ਫਿਰ ਅਸੀਂ ਬੀਜੇਪੀ ਚ ਗਏ ਹਾਰ ਕੇ ਬੀਜੇਪੀ ਚ ਗਏ ਜੇ ਹੋਰ ਉਹ ਪਾਸੇ ਜੇ ਨਹੀਂ ਜਾਂਦਾ ਫਿਰ ਬੀਜੇਪੀ ਦਾ ਆਪਣੇ ਆਪ ਨੂੰ ਟਾਈਮ ਰੱਖਣ ਦਾ ਫਿਰ ਮੌਕਾ ਠੀਕ ਦੇਖ ਕੇ ਕਿਉਂਕਿ ਕਾਂਗਰਸੀ ਅਸੀਂ ਬੰਦੇ ਆ ਖੂਨ ਸਾਡੇ ਕਾਂਗਰਸ ਅਸੀਂ ਹੋਈ ਹੈ ਕਾਂਗਰਸ ਬਿਨਾ ਸਾਡਾ ਹੋਰ ਕੋਈ ਘਰ ਹੈ ਨਹੀਂ ਅਸੀਂ ਵਾਪਸ ਕਾਂਗਰਸ ਚ ਜੇ ਮੈਂ ਉਹ ਹੋ ਸੀ ਲੋਕ ਸਭਾ ਔਰ ਵਿਧਾਨ ਸਭਾ ਦੇ ਇਲੈਕਸ਼ਨ ਜਿਹੜੇ ਕਦੇ ਵੀ ਨਹੀਂ ਸੇਉ ਤੂੰ ਪਰ ਲੋਕ ਸਭਾ ਦੇ ਇਲੈਕਸ਼ਨ ਤੋਂ ਬਿਲਕੁਲ ਇੰਨੀ ਨਜ਼ਦੀਕ ਜਾ ਕੇ ਜਦ ਕਦਮ ਪੁੱਟਣਾ ਮੈਂ ਸਮਝਦਾ ਇਹ ਜਾਣ ਕੇ ਕੋਈ ਨਾ ਕੋਈ ਪਲਾਨਿੰਗ ਦੇ ਤਹਿਤ ਇਹ ਸਾਰਾ ਸਟੈਪ ਕੀਤਾ ਗਿਆ ਜਿਹਦੇ ਵਿੱਚ ਥੱਲੇ ਰਵੀ ਸਿੰਘ ਮਿੱਤੂ ਸ਼ਾਮਿਲ ਨਹੀਂ ਸੀ ਬਲਕਿ ਬਾਕੀ ਹੋਰ ਬੰਦੇ ਵੀ ਬਹੁਤ ਸ਼ਾਮਿਲ ਸੀ ਜਿਨ੍ਹਾਂ ਦੀ ਸਾਰਿਆਂ ਦੀ ਪਲਾਨਿੰਗ ਨਾਲ ਇਹ ਕਦਮ ਚੁੱਕੇ ਗਿਆ ਹੈ ਕਹਿਣ ਸਿਵਾ ਤੁਸੀਂ ਜੀ ਦੀ ਕੰਪਨੀ ਵਾਲੇ ਸਨ ਜਿਹੜੀ ਪੁਰਵ ਸਪੈਸੀਫਿਕੇਸ਼ਨ ਕਿ ਕੋਈ ਕੋਈ ਪਿੰਦੇ ਸੀ ਰਾਣਾ ਮਨਜੀਤ ਨਾ ਇਹ ਉਹਨਾਂ ਅਸੀਂ ਬੱਪੀ ਜੀ ਨੂੰ ਨਹੀਂ ਭੇਜਿਆ ਸੀ ਕਿਉਂਕਿ ਸਾਡੇ ਕੋਲ ਵੀ ਬਕੀ ਨਾਲ ਕੋਈ ਅਸੀਂ ਗਲਤੀ ਨਹੀਂ ਸੀ ਉਸ ਤੋਂ ਪਹਿਲਾਂ ਆ ਜ਼ਰੂਰ ਸਾਡੀਆਂ ਸੱਤ ਸੱਤੀ ਨਾਲ ਤੇ ਮੇਰੀਆਂ ਡਿਸਕਸ਼ਨ ਹੁੰਦੀਆਂ ਰਹਿੰਦੀਆਂ ਨੇ ਪਰ ਦਾ ਮਤਲਬ ਇਹ ਨਹੀਂ ਮੈਂ ਉਹਨੂੰ ਬੱਕਦੇ ਸਪਸ਼ਟ ਤੌਰ ਤੇ ਨਹੀਂ ਕਿਹਾ ਕਿ ਪੱਪੀ ਜੀ ਤੁਸੀਂ ਉੱਥੇ ਜਾ ਕੇ ਸਾਡੀ ਨੁਮਾਇੰਦਗੀ ਕਰਨੀ ਹੈ ਕਿਉਂਕਿ ਪੱਪੀ ਜੀ ਨੂੰ ਸਾਡੀ ਨੁਮਾਇੰਦਗੀ ਕਰਨ ਦੀ ਕੋ ਲੋੜ ਨਹੀਂ ਸਾਡੀ ਨੁਮਾਇੰਦਗੀ ਕਰਨ ਵਾਸਤੇ ਸਾਡੇ ਪਰਿਵਾਰ ਚ ਮੈਂਬਰ ਬਹੁਤ ਨੇ ਠੀਕ ਹੈ ਮਤਲਬ ਇਹ ਹੈ ਕਿ ਕਦੇ ਸਵਾਲ ਪੁੱਛਿਆ ਗਿਆ ਮੀਡੀਆ ਵੱਲੋਂ ਹਮ ਅਸੀਂ ਕੀ ਤਾਂ ਜੋ ਉਹਨਾਂ ਸਵਾਲ ਪੁੱਛਿਆ ਗਿਆ ਸੀ ਤਾਂ ਉਹਦਾ ਜਵਾਬ ਤਾਂ ਕਿਹਾ ਜੀ ਦੇਖੋ ਮੇਰੀ ਜੇ ਹੁਣ ਸਾਰੀ ਸੱਚਾਈ ਪੁੱਛੋਗੇ ਤਾਂ ਇਹਦੇ ਚ ਉਹ ਕਿਉਂ ਬੋਲਿਆ ਗਿਆ ਜਾਂ ਉਹਨਾਂ ਨੂੰ ਬੁਲਾਇਆ ਗਿਆ ਇਹ ਹੁਣ ਡਾਕਟਰ ਸਾਹਿਬ ਦੱਸਣਗੇ ਜਾਂ ਰਾਜਾ ਗਿਰੀ ਜੀ ਦੱਸਣਗੇ ਪਰ ਸਾਡੇ ਨਾਲ ਕੋਈ ਹਜੇ ਤੱਕ ਐਸੀ ਕੋਈ ਗੱਲ ਨਹੀਂ ਹੋਈ ਸੀ ਤਾਂ ਵੇਟ ਕਰਨਾ ਵੀ ਸਾਡੇ ਕੋਲ ਆਉਣ ਆ ਕੇ ਸਾਡੇ ਨਾਲ ਗੱਲ ਕਰਨ ਸਾਡੀ ਡਿਊਟੀ ਨੂੰ ਪਰ ਸਾਡੇ ਵਰਗੇ ਅਸੀਂ ਇਕੱਲੇ ਨਹੀਂ ਪਿੰਡਾਂ 'ਚ ਕਈ ਲੋਕ ਐਸੇ ਬੈਠੇ ਨੇ ਜਿਨ੍ਹਾਂ ਦੇ ਦਿਲ 'ਚ ਕਾਂਗਰਸ ਦਾ ਦੀਵਾ ਚੱਲਦਾ ਔਰ ਉਹ ਤਿਆਰ ਬੈਠੇ ਨੇ ਸਾਡੀ ਗੱਲ ਮਦਦ ਕਰਨ ਵਾਸਤੇ ਪਰ ਅਫਸੋਸ ਹੀ ਹੋ ਜਾਂਦਾ ਹੈ ਵੀ ਜਦੋਂ ਪੁੱਛੇ ਨਹੀਂ ਜਾਂਦਾ ਲੋਕਾਂ ਨੂੰ ਫਿਰ ਉਹ ਨਿਰਾਸ਼ ਹੋ ਕੇ ਘਰੇ ਬਹਿ ਜਾਂਦੇ ਨੇ ਨੁਕਸਾਨ ਪਾਤੀ ਦਾ ਹੋ ਜਾਂਦਾ ਹੈ ਔਰ ਉਸ ਤੋਂ ਵੱਡਿਕਾ ਨੁਕਸਾਨ ਉਸ ਵਿਅਕਤੀ ਦਾ ਹੋ ਜਾਂਦਾ ਜੋ ਇਲੈਕਸ਼ਨ ਲੜਦਾ ਹੈ